ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਮੌਸਮ ਖੁੱਲ੍ਹਿਆ ਹੋਇਆ ਜੀ, ਐਨ ਧੁੱਪ ਨਿਕਲੀ ਕਈ ਦਿਨਾਂ ਬਾਅਦ। ਪਰ ਧੁੱਪ ਨਿਕਲਣ ਦੇ ਨਾਲ ਨਾਲ ਜਿਹੜਾ ਦੱਖਣ ਦਾ ਰੁੱਖ ਹੈ ਜੀ, ਦੱਖਣ ਦੀ ਹਵਾ, ਉਹ ਇਸ ਟਾਈਮ ਪੂਰੇ ਜ਼ੋਰਾਂ ਨਾਲ ਚੱਲ ਰਹੀ ਹੈ। ਤੇ ਬੱਦਲ ਬਾਈ ਫੇਰ ਹੋ ਜੂਗੀ, ਜਦ ਇਹਨੇ ਦਬਣਾ, ਨਿਆਣੇ ਤੇ ਸਿਆਣਿਆਂ ਨੂੰ ਕਰ ਦੇਣਾ ਇਹਨੇ ਔਖਾ, ਇੰਨਾ ਕੁ ਵੱਟ ਕਰ ਦੇਣਾ ਵੀ ਝੱਲਣਾ ਹੋ ਜਾਣਾ ਔਖਾ। ਜਿਵੇਂ ਹੁਣ ਮੈਂ ਅੰਦਰ ਤੇ ਨਿਕਲ ਕੇ ਆ ਜੀ, ਇਸ ਟਾਈਮ ਵੀ ਮੈਨੂੰ ਪੂਰਾ ਪਸੀਨਾ ਆਇਆ ਵਾ। ਜਦ ਦੱਖਣ ਤੇ ਓਹਲੇ ਹੋ ਜਾਂਦੇ ਆ, ਫਿਰ ਪਸੀਨਾ ਲੱਗ ਜਾਂਦਾ ਹੁਣ। ਤੇ ਜਿਹੜੀ ਪੁਰੇ ਦੀ ਹਵਾ ਹੁੰਦੀ ਆ, ਇਹਦੇ ਵਿੱਚ ਸੱਟਾਂ ਸੁੱਟਾਂ ਜਿਹੀਆਂ ਕੁਛ ਜ਼ਿਆਦਾ ਹੀ ਰੜਕਣ ਲੱਗ ਜਾਂਦੀਆਂ, ਜਿਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ ਹੁੰਦੀਆਂ। ਇੱਧਰ ਨੂੰ ਬੜਾ ਖੜਕਾ ਜਿਹਾ ਹੋਇਆ, ਕਿਆ ਹੋ ਗਿਆ? ਛੇੜੂਗਾ ਮੈਨੂੰ ਲੱਗਦਾ ਮਲਕੀਸੀ ਬਾਈ ਕੋਈ ਕੰਮ ਇੱਧਰ ਲੋਹੇ ਲਾਹੇ ਦਾ। ਮੈਨੂੰ ਲੱਗਦਾ ਵੀ ਇਹਨੇ ਇੱਥੇ ਇਹ ਏਰੀਏ ਦੇ ਵਿੱਚ ਹੋਰ ਸ਼ੈੱਡ ਸ਼ੁੱਡ ਪਾਉਣ ਦੀ ਸਲਾਹ ਬਣ ਰਹੀ ਇਹਨਾਂ ਦਾ, ਜਿਹੜਾ ਸੰਦਾ ਸੁੰਦਾ ਦਾ ਉਹ ਬਾਹਰ ਖੜਦਾ। ਚਲੋ ਭਾਗਾਂ ਭਰਿਆ ਦਿਨ ਆਵੇ, ਸ਼ੈੱਡ ਪਵੇ, ਸਾਰਾ ਸੰਦਾ ਅੰਦਰ ਖੜੇ, ਹੋਰ ਆਵੇ ਸੰਦਾ ਨਵਾਂ। ਤੇ ਹੁਣ ਤਿਆਰ ਹੋਇਆ ਜੀ, ਜੈਸਮੀਨ ਕੋਲ ਨੂੰ ਜਾਣਾ। ਭਾਬੀ ਜੀ ਨੇ ਪਤਾ ਨਹੀਂ ਰਾਤ ਵੀਡੀਓ ਛੱਡੀ ਉਹਨੇ ਜੈਸਮੀਨ ਨੇ ਵੀ ਹੌਸਪੀਟਲ 'ਚ ਗਈ ਹੋਈ ਆ ਉਹ। ਬਸ ਵੈਸੇ ਫੋਨ ਪਰ ਗੱਲ ਤਾਂ ਹੋ ਗਈ, ਪਰ ਉਹ ਗੱਲ ਵੀ ਜਿੱਕਣਾ ਵੀ ਮਾਂ ਨੂੰ ਵਿਸ਼ਵਾਸ ਜਿਹਾ ਨਹੀਂ ਹੁੰਦਾ ਜਦ ਤੱਕ ਆਪਣੇ ਧੀ ਪੁੱਤ ਨੂੰ ਦੇਖਦੀ ਨਹੀਂ। ਵੀਡੀਓ ਕਾਲ ਪਰ ਵੀ ਗੱਲ ਹੋ ਲਈ। ਫਿਰ ਹੁਣ ਗੱਲ ਇੱਥੇ ਖੜ੍ਹ ਗਈ ਜੀ, ਮੇਰੇ ਸਵੇਰ ਦੇ ਗਲ ਪਏ ਵੇ ਆ, ਕੱਖ ਕੰਡਾ ਕਰਨਾ ਵੀ ਔਖਾ ਕਰਤਾ ਵੀ ਹਾਂ ਹਾਂ ਜੈਸਮੀਨ ਕੋਲ ਜਾ ਕੇ ਆ, ਜੈਸਮੀਨ ਕੋਲ ਜਾ ਕੇ ਆ, ਜੈਸਮੀਨ ਨੂੰ ਇੱਕ ਵਾਰ ਮਿਲ ਕੇ ਆ। ਹਾਂ, ਤੇ ਹੁਣ ਤਿਆਰ ਹੋਏ ਪਏ ਆ ਜੀ ਜੈਸਮੀਨ ਕੋਲ ਜਾਣ ਨੂੰ। ਮੈਂ ਤੇ ਸੰਦੀਪ ਆਪ ਜਾਣਾ ਨਹੀਂ, ਡਿਊਟੀ ਸਾਡੀ ਉਹ ਆ, ਮੈਂ ਸੰਦੀਪ ਦੀ ਉਹ। ਤੇ ਮੈਂ ਕਿਹਾ ਵੀ ਤੁਸੀਂ ਵੀ ਚਲੋ, ਨਹੀਂ ਇੰਨੀ ਹਿੰਮਤ ਨਹੀਂ, ਪਤਾ ਨਹੀਂ ਉੱਥੇ ਕੁੜਮ ਸਾਹਿਬ ਤੇ ਡਰਦੀ ਹੈ, ਪਤਾ ਨਹੀਂ ਕੁੜਮਣੀ ਨਾਲ ਨਹੀਂ ਗੱਲਾਂ ਕਰਨੀਆਂ ਆਉਂਦੀਆਂ, ਪਤਾ ਨਹੀਂ ਹੁਣ ਮੈਂ ਨਹੀਂ ਜਾਣਦਾ। ਜੈਸਮੀਨ ਦੇ ਘਰ ਨੂੰ ਜਾਣ ਨੂੰ ਛੇਤੀ ਛੇਤੀ ਐਗਰੀ ਹੁੰਦੇ ਹੀ ਨਹੀਂ ਹੈਗੇ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਹੁਣ, ਚੱਲਦਾ ਅੰਦਰ, ਤੁਸੀਂ ਬਲੌਗ ਨਾਲ ਬਣੇ ਰਹੋ। ਵਾਹਿਗੁਰੂ ਸੱਚਾ ਪਾਤਸ਼ਾਹ। ਅੰਦਰ ਚੱਲ ਰਿਹਾ ਜੀ ਇਹਨਾਂ ਦਾ ਕੰਮ।
ਧੜਕਦਾ ਦਿਲ।
ਦਿਲ ਤੜਫਦਾ?
ਖੰਡ ਤੇ ਇੱਥੇ ਲਵਾ
ਕਿਆ ਹੋ ਗਿਆ? ਕਿਆ ਹੋ ਗਿਆ? ਦਿਲ ਕਿਹਦਾ ਤੜਫਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕੰਮ ਹੈ ਵੀ ਗਧੇ ਨੂੰ ਦਿੱਤਾ ਨੂਣ।
ਚਲੋ ਭੁੱਲ ਗਏ। ਹਾਂ।
ਕਹਿੰਦਾ ਮੇਰੀ ਅੱਖ ਭੰਨਤੀ। ਆ ਸਾਨੂੰ ਤਿਆਰ ਕਰਤਾ।
ਕੌਣ ਗਧਾ?
ਗਧੇ ਅਸੀਂ ਉਹ ਜਿਹੜੇ ਆਪਣੀ ਅੱਖਾਂ ਆਪੇ ਭੰਨੀ ਜਾਂਦੇ ਆ।
ਲੈ, ਕਹਾਵਤ ਕਿੱਧਰ ਕਿੱਧਰ?
ਇਹ ਗੱਲ ਕਿਹਦੇ ਨਾਲ ਲੜਦੀ?
ਤੇ ਉਹ ਆਪ ਸਾਨੂੰ ਚੱਕ ਕੇ ਗੱਲਾਂ 'ਚ ਤਿਆਰ ਕਰ ਦਿੰਦੀ ਆ।
ਹਾਂ।
ਤਿਆਰ ਹੋ ਕੇ ਸਾਡੇ ਵਰਗੇ ਬਹਿ ਜਾਂਦੇ ਆ ਸਦਾਈ, ਆਪ ਤਿਆਰ ਨਹੀਂ ਹੁੰਦੀ।
ਮੈਂ ਤਾਂ ਵੈਸੇ ਤੈਨੂੰ ਤਿਆਰ ਹੋਣ, ਮੈਂ ਆਪਣੇ ਆਪ ਨੂੰ ਤਾਂ ਕਿਹਾ ਨਹੀਂ ਵੀ ਮੈਂ ਵੀ ਤਿਆਰ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈਂ ਐ ਨਹੀਂ ਕਿਹਾ ਤਾਂ ਵੀ ਆਪਾਂ ਨੇ ਜੈਸਮੀਨ ਕੋਲ ਨੂੰ ਜਾਣਾ, ਤਿਆਰ ਹੋ ਜਾਓ।
ਹਾਂ।
ਫਿਰ ਮੇਰਾ ਕੰਮ ਨਿਬੜ ਗਿਆ, ਮੈਂ ਤਿਆਰ ਹੋ ਗਈ।
ਠੀਕ ਕਰਿਆ।
ਫਿਰ ਤੂੰ ਕਾਹਦੇ ਨੀ ਤਿਆਰ ਹੋਈ?
ਮੈਂ ਕਿਹਾ ਵੀ ਸੰਦੀਪ, ਤੂੰ ਜਾ ਤਿਆਰ ਹੋ ਕੇ ਜੈਸਮੀਨ ਦੀ ਖਬਰ ਲਿਆ।
ਅੱਛਾ, ਤੈਂ ਕੱਤਣਾ ਘਰੇ?
ਨਹੀਂ, ਕੋਈ ਨਾ, ਜਦ ਤੁਸੀਂ ਹੈਗੇ ਜਾਣੇ ਵਾਲੇ।
ਚਰਖਾ ਚੁਰਖਾ ਵੀ ਨੀ ਮੈਨੂੰ ਤਾਂ ਦਿਖਦਾ, ਕੋਈ ਉਹ ਵੀ ਨਹੀਂ ਦਿਖਦੀ ਤੇਰੀ।
ਚਰਖਾ ਉੱਥੇ ਤੇ ਜਿੱਥੇ ਤੇ ਉਹ ਲਿਆਉਂਦਾ ਤਾਂ ਆਪਾਂ ਨੇ ਤੀਆ ਮਨਾ ਕੇ ਆਏ ਤੇ ਉੱਥੇ ਤੇ ਚੱਕ ਲਈ।
ਉੱਥੇ ਤੇ ਚੱਕ ਲਿਆ ਉਹਦੀ।
ਹਾਂ।
ਚਰਖਾ ਤਾਂ ਉੱਪਰ ਪਿਆ ਹੈ, ਕੱਟਣ ਲੱਗ ਕੱਤਣਾ ਤਾਂ ਕੱਤਣਾ ਤੈਂ।
ਚੱਕ ਲਿਆ ਉਹਦੀ ਉੱਥੇ ਤੇ। ਕੋਈ ਨਾ, ਜਦ ਤੁਸੀਂ ਹੈਗੇ ਜਾਣੇ ਵਾਲੇ ਫਿਰ ਆਪਾਂ ਨੇ ਕੀ ਕਰਨਾ?
ਨਹੀਂ, ਕਾਹਤੇ ਨਹੀਂ ਜਾਂਦੇ ਹੈਗੇ ਉੱਥੇ? ਜਾਵਾਂਗੇ, ਜਾਵਾਂਗੇ ਹੋ ਜਾਂਦਾ।
ਕੁੜਮ ਤੋਂ ਸੰਗ ਲੱਗਦੀ ਆ।
ਕਿ ਕੁੜਮਣੀ ਜ਼ਿਆਦਾ ਦੁੱਖ ਸੁੱਖ ਕਰ ਲੈਂਦੀ ਤਾਂ ਕਰਕੇ।
ਨਹੀਂ ਆਏ ਤਾਂ। ਆ ਨਹੀਂ, ਆਈ ਜੀ ਗੱਲ ਨਹੀਂ, ਆਪਣੇ ਉਹ ਤਾਂ ਭੈਣ ਭਾਈ ਆ।
ਹਾਂ।
ਇਹਦੇ ਵਿੱਚ ਕਿਆ ਚੱਕਰ ਆ?
ਫਿਰ ਨਹੀਂ ਜਾਣਾ ਕਾਤੇ ਨਹੀਂ?
ਓ ਯਾਰ, ਜਦ ਤੁਸੀਂ ਹੈਗੇ ਜਾਣੇ ਵਾਲੇ ਸੰਦੀਪ ਆ।
ਤੇਰਾ ਹਰ ਵਾਰ ਦਾ ਇਹੀ ਕੰਮ ਹੈ।
ਇਹ ਕੋਈ ਨਾ।
ਹਰ ਵਾਰ ਤੇਰਾ ਇਹੀ ਕੰਮ ਹੈ। ਤੁਸੀਂ ਹੈਗੇ ਆ ਜਾਣੇ ਵਾਲੇ, ਫੇਰ ਬਾਅਦ ਚ ਜੇ ਕਹਿ ਦੇਵੇ ਹਾਂ ਵੀ ਹਾਂ ਮੇਰਾ ਸਿਰ ਦੁਖਦਾ। ਅੱਛਾ, ਜਾਣ ਲੱਗਾ ਤਾਂ ਦੁਖਦਾ ਨਹੀਂ, ਹੁਣ ਜਾਈ ਨਾ।
ਉਹ ਮਾੜਾ ਮੋਟਾ ਛੇੜਨਾ ਤਾਂ ਹੁੰਦਾ ਹੀ ਆ ਘਰ ਦੇ ਵਿੱਚ, ਜੇ ਦੋ ਭਾਂਡੇ ਨਾ ਖਾੜ।
ਕਮੈਂਟ ਵੀ ਸਾਰੇ ਕਰਦੇ, ਕਹਿੰਦੇ ਜਾਣ ਲੱਗੇ ਤਾਂ ਸਾਰਾ ਕੁਝ ਠੀਕ ਹੋ ਜਾਂਦਾ, ਉਹ ਘਰੇ ਬਿਮਾਰ ਪਈ ਰਹਿੰਦੀ ਆ।
ਕੋਈ ਨਾ, ਕਹਿ ਲੈਣ ਦੇ ਮੈਨੂੰ, ਸਾਨੂੰ ਪਤਾ।
ਕਹਿੰਦੇ ਸੁੱਖੋ ਘਰ ਜੋਗੀ ਆ, ਸੰਦੀਪ ਬਾਹਰ ਜੋਗੀ ਆ।
ਕੋਈ ਨਾ, ਜੇ ਮੈਂ ਤੁਰ ਪਈ ਇੱਕ ਦਿਨ ਮੈਨੂੰ ਕਹਿ ਦੇਣਾ।
ਹਾਂ।
ਜੇ ਮੈਂ ਤੁਰ ਪਈ ਮੈਨੂੰ ਕਹਿ ਦੇਣਾ।
ਤੂੰ ਤਾਂ ਘਰੇ ਰਹਿਣੀ ਐ।
ਨਹੀਂ, ਹੁਣ ਸਭ ਤੋਂ ਪਹਿਲਾਂ ਬੜੀ ਗੱਲ ਇਹ ਆ ਵੀ ਬੰਦਾ ਕਿੱਥੇ ਤਿਉਹਾਰਾਂ ਵਾਲੇ ਦਿਨ ਕਿੱਥੇ ਤੇ ਕਿੱਥੇ ਤੱਕ ਆਉਂਦਾ।
ਨਹੀਂ, ਹੁਣ ਕੈਮਰੇ 'ਚ ਦੇਖ ਕੇ ਗੱਲ ਕਰੋ ਨਾਲੇ ਤੁਸੀਂ ਐਂ ਲੱਗਦਾ ਜਿਵੇਂ ਟੀਰ ਪੈਂਦੀ ਹੁੰਦੀ ਉੱਪਰ ਨੂੰ ਦੇਖੀ।
ਮੇਰੀ ਗੱਲ ਤਿਉਹਾਰਾਂ ਵਾਲੇ ਦਿਨ ਬੰਦਾ ਕਿੱਥੇ ਤੇ ਕਿੱਥੇ ਤੇ ਚੱਲ ਕੇ ਆਉਂਦਾ।
ਹਾਂ, ਕੈਮਰੇ 'ਚ ਦੇਖ ਕੇ ਗੱਲ ਕਰੋ।
ਮੰਨ ਕੇ ਚੱਲੋ।
ਹਾਂ, ਫੇਰ ਮੈਨੂੰ ਦੇਖੀ ਜਾਂਦਾ, ਕੈਮਰੇ ਨੂੰ ਦੇਖੋ।
ਆ ਮਾਹੀ, ਮੈਂ ਤਾਂ ਤੈਨੂੰ ਦੇਖਣਾ।
ਨਹੀਂ।
ਫੇਰ
ਹਾਂ, ਜਿਹੜਾ ਸਾਹਮਣੇ ਬੈਠਾ ਤੁਹਾਨੂੰ ਦੇਖਦਾ, ਅਗਲਾ ਐ ਸੋਚਦਾ ਵੀ ਇਹ ਟੀਰੀ ਐ, ਦੇਖਦੀ ਕਿੱਧਰ ਨੂੰ ਐ।
ਸਭ ਤੋਂ ਭੈੜਾਂ ਦਾ। ਨਹੀਂ, ਕੋਈ ਨਾ।
ਨਾ ਠੀਕ ਹੈ, ਐਕੜਾ ਬਹੁਤ ਜੱਜਮੈਂਟ ਹੁੰਦੀ ਐ ਨਹੀਂ।
ਓਹੋ। ਭੈਣਾਂ ਦਾ।
ਨਹੀਂ।
ਜਿਹੜਾ ਹੁਣ ਸਾਹਮਣੇ ਬੈਠਾ ਉਹਨੂੰ ਇਹ ਦੇਖਣੇ ਚ ਐਂ ਲੱਗਣਾ ਚਾਹੀਦਾ ਵੀ ਸੰਦੀਪ ਮੇਰੀ ਅੱਖ ਚੱਕ ਪਾ ਕੇ ਗੱਲ ਕਰ ਰਹੀ, ਵੀ ਸਾਡੇ ਨਾਲ ਗੱਲ ਕਰ ਰਹੀ ਹੈ।
ਵੀ ਐ ਦੇਖੀ ਐ ਐ। ਆ ਮੈਂ ਜੀ ਮੈਂ ਤੁਹਾਡੇ ਨਾਲ ਗੱਲ ਕਰਦੀ ਆ।
ਜਾਂ ਤੁਸੀਂ ਮੈਨੂੰ ਦੇਖਦੇ ਉੱਪਰ ਨੂੰ ਤੁਹਾਡੇ ਡੇਲੇ ਆ ਚੱਕ ਪਏ ਹੁੰਦੇ ਉੱਪਰ ਨੂੰ, ਅਗਲਾ ਦੇਖਦਾ ਵੀ ਇਹ ਦੇਖਦੀ ਕਿੱਧਰ ਨੂੰ ਆ, ਟੀਰੀ
ਜੇ
ਜੀ ਮੈਂ
ਹੈ।
ਤੂੰ
ਜੀ ਮੈਂ ਤੁਹਾਡੇ ਨਾਲ ਇਹ ਗੱਲ ਕਰਦੀ ਆ ਸਾਰਿਆਂ ਨਾਲ, ਤੁਸੀਂ ਸਾਰੇ ਕਹਿੰਦੇ ਹੋ ਵੀ ਸੰਦੀਪ ਫਿਰਦੀ ਆ, ਆ
ਹਾਂ।
ਹਾਂ।
ਫਿਰਨੇ ਵਾਲੀ ਫੇਰਦੀ ਆ।
ਨਹੀਂ, ਵੈਸੇ ਵੀ ਕਿ ਤੂੰ ਕੈਮਰਾ ਹੀ ਐ ਰੱਖ ਲੈ ਕਰ ਉੱਪਰ।
ਲੈ।
ਨਹੀਂ, ਹੁਣ ਤੁਸੀਂ ਹੁਣ ਬੜੇ ਖੁਸ਼ ਆ ਤੁਸੀਂ, ਸਵੇਰ ਤੋਂ ਤੁਸੀਂ ਐਂ ਫਿਰਦੇ ਜਿਕਣਾ ਵੀ।
ਮੂੰਹ ਦੇ ਉੱਪਰ। ਟੈਨਸ਼ਨ ਤਾਂ ਹੁੰਦੀ, ਹੁਣ ਤੁਸੀਂ ਚੱਲੇ ਵੇ, ਟੈਨਸ਼ਨ ਖਤਮ ਹੋ ਗਈ।
ਫੇਰ ਮੈਨੂੰ ਦੇਖੀ ਜਾਂਦੇ ਆ, ਮੈਨੂੰ ਫੋਨ ਇੱਥੇ ਰੱਖਣਾ ਪੈਣਾ ਹੁਣ।
ਅੱਜ ਥੋੜੀ ਟੌਰ ਜ਼ਿਆਦਾ ਤਾਂ ਤੁਹਾਨੂੰ ਦੇਖਦੇ ਆ।
ਅੱਜ ਗਰਾਰੀ ਫਸ ਗਈ ਜੀ ਇੱਕ, ਪਹਿਲਾਂ ਲੜਾਈ ਹੋ ਕੇ ਹਟੀ ਸਾਡੀ ਹੁਣੇ। ਹਾਂ।
ਆ ਨੱਕ ਤੇ ਮੁੱਕਾ ਮਾਰਿਆ।
ਨੱਕ ਤੇ ਮੁੱਕਾ ਤਾਂ ਨਹੀਂ ਮਾਰਿਆ ਹੈਗਾ ਮੈਂ,
ਵੱਜਿਆ ਉਹ।
ਕੜਾ ਵੱਜਿਆ ਮੇਰਾ।
ਹੂੰ।
ਕੜਾ ਵੱਜਿਆ ਕਿੱਥੇ? ਕੜਾ ਮੈਂ ਤੁਹਾਨੂੰ ਦੱਸਦਾ ਜੀ, ਇੱਕ ਮਿੰਟ, ਕਾਹਤੇ ਵੱਜਿਆ, ਕਿੱਥੇ ਆ ਉਹ?
ਪੌੜੀਆਂ ਤੇ ਰੱਖੀ ਆ।
ਪੌੜੀਆਂ ਤੇ। ਆਹ ਚੁੰਨੀ ਦਾ ਅੱਜ ਭੋਗ ਪਾਤਾ ਜੀ ਮੈਂ।
ਕੱਲ ਮੈਂ ਪਾਇਆ।
ਆਹ ਚੁੰਨੀ ਨੂੰ, ਇਹ ਚੁੰਨੀ ਅਸੀਂ ਚੱਕੀ ਇਹਨਾਂ ਨੇ, ਆਹੀ ਲੱਗੇ ਤੇ ਲੈਣਾ ਬਾ ਇਹਨਾਂ ਨੂੰ ਜੱਦੋ ਜਹਿਦ ਹੋ ਗਈ, ਪਾੜ ਪੜੀ ਇਹਦੀ। ਮੈਂ ਕਿਹਾ ਚੱਲ ਇਹਨੂੰ ਪਾੜ ਦਵਾਂ, ਇਹਦਾ ਤਾਂ ਲੈਣ ਤੇ ਹਟਣਾ ਇਹਨਾਂ ਨੇ।
ਤੇਰੀ ਲੋਰ ਬੜ।
ਹਾਂ ਵੀ ਉਹਦੇ ਕਰਕੇ ਫਿਰ ਇਹ ਚੁੰਨੀ ਨੂੰ ਬਚਾਉਂਦੇ ਤੇ ਮੇਰੇ 'ਤੇ ਥੋੜ੍ਹਾ ਜਿਹਾ ਜ਼ੋਰ ਵੱਜ ਗਿਆ, ਮੇਰੇ 'ਤੇ ਇਹਨਾਂ ਦੇ ਨੱਕ ਪਰ ਕੜਾ ਵੱਜਿਆ ਇੱਥੇ ਆ, ਉਹ ਵੱਜ ਗਿਆ ਇਹਨਾਂ ਦੇ ਜ਼ੋਰ ਨਾਲ।
ਚੱਲ ਕੋਈ ਨਾ, ਕੋਈ ਨੀ।
ਸੌਰੀ ਸਾਰਿਆਂ ਦੇ ਵਿੱਚ ਔਨ ਰਿਕਾਰਡ ਸੌਰੀ ਹੈ ਜੀ।
ਸ਼ੋਕਰ ਸ਼ੋਕਰ ਬੰਦੇ ਹੀ ਮਾਫੀ ਮੰਗਣ ਲੱਗ ਗਏ।
ਲੈ ਆਪਣੀ ਭਰਜਾਈ ਤੇਰੀ ਮੈਂ ਮਾਫੀ ਮੰਗੂਗਾ, ਤੇਤੇ ਤਾਂ ਮੈਂ ਮੰਗਣੀ ਕਿਆ, ਉੱਧਰ ਉਹ ਤੋਂ ਤਾਂ ਮੰਗ ਸਕਦਾ ਮੈਂ।
ਮੈਂ ਤੇ ਮੰਗੂਗਾ, ਕਿਹਦੇ ਮੰਗੂਗਾ ਯਾਰ? ਹੈਂ, ਮੰਗ ਸਕਦਾ ਹੈ।
ਇੱਥੇ ਚਾਹੇ ਗਲਤੀ ਵੀ ਆਪ ਹੋਵੇ, ਮਾਫੀ ਬਿਹਤਰ ਵਰਗਿਆਂ ਨੂੰ ਮੰਗਣੀ ਪੈਂਦੀ ਹੈ, ਗਰੀਬਾਂ ਨੂੰ ਮੰਗਣੀ ਪੈਂਦੀ।
ਪੌੜੀ ਕਿਤੇ ਇਹਨੂੰ ਲੜ ਪੜਾਉਣ ਮੇਰੇ ਨਾਲ, ਫੇਰ ਮਾਫੀ ਨਹੀਂ ਮੰਗਣੀ। ਮੀਆਂ ਬੀਵੀ ਦੇ ਵਿੱਚ ਤਾਂ ਨਾ ਚੱਲਦਾ ਹੀ ਰਹਿੰਦਾ ਹੁੰਦਾ ਥੋੜਾ ਬਹੁਤਾ।
ਇਹਦਾ ਬਾਤ ਚੱਲੇ ਤਾਂ ਰੋਜ਼ ਮਾਫੀਆਂ ਮੰਗਾਵੇ ਵੀ ਹਾਂ ਤੁਸੀਂ ਉੱਚੀ ਕਾਹਤੇ ਬੋਲੇ, ਹੌਲੀ ਕਾਹਤੇ ਬੋਲੇ, ਇੱਧਰ ਨੂੰ ਕਾਹਤੇ ਗਏ, ਉੱਧਰ ਨੂੰ ਕਾਹਤੇ ਗਏ, ਕਿੱਥੇ ਆ, ਕਾਹਤੇ ਗਏ।
ਆ ਮੇਰੇ ਕਹਿਣੇ 'ਚ ਇੰਨਾ ਚੱਲਦੇ ਆ।
ਹਰ ਮਿੰਟ ਬਾਅਦ ਤਾਂ CID ਵਾਂਗ ਫੋਨ ਕਰਦੇ ਤੁਸੀਂ, ਮੱਤਰ ਜਮਾ ਕਿਤੇ ਨੇ, ਕਿੱਥੇ ਆ, ਕਾਹਤੇ ਗਏ ਆ, ਕਿਆ ਕਰਦੇ ਆ, ਕਿਹਨੂੰ ਮਿਲਣ ਗਏ ਆ।
ਐ ਨਹੀਂ, ਹੁਣ ਦੇਖ, ਕਈ ਵਾਰ ਨਹੀਂ ਜੀ ਲੱਗਦਾ, ਪੰਗਾ ਕਿਹਦੇ ਨਾਲ ਲਵੇ?
ਕਈ ਵਾਰ ਉਹ ਨਹੀਂ, ਇਹ ਵੀ ਕਿਆ ਕਰੇ ਵੀ ਕਿ ਸੱਚੀ ਗੱਲ ਆ, ਮੈਂ ਵੀ ਕਈ ਵਾਰ ਜੇ ਆਈ ਪਈ ਹੁੰਦੀ ਆ, ਮੰਨ ਕੇ ਚੱਲ, ਮੈਂ ਪਤਾ ਕਿਆ ਕਹਿੰਦੀ ਹੁੰਦੀ ਆ ਕੇ, ਇਹ ਸੰਦੀਪ ਵਿੱਕੀ ਨੂੰ ਫੋਨ ਕਰ ਦੇ ਕਿ ਕਿੱਥੇ ਆ।
ਨਹੀਂ ਜੀ ਲੱਗਦਾ ਵਿੱਕੀ ਸਿੰਘ ਸਾਡਾ।
ਸਾਡਾ ਤੇਰੇ ਬਿਨਾਂ ਘਰ ਚ ਜੀ ਨਹੀਂ ਲੱਗਦਾ, ਤੇਰੇ ਲੜਾਈ ਝਗੜੇ ਕਰਨੀ।
ਹੁਣ ਦੇਖੋ, ਸਾਰਾ ਘਰ ਸ਼ਾਂਤ ਪਿਆ, ਨਿਆਣੇ ਸਕੂਲ ਗਏ, ਠੀਕ ਆ,
ਹਾਂ, ਤੇਰੇ ਨਾਲ ਭਰਿਆ ਹੋਇਆ ਥੋੜਾ ਜਿਹਾ।
ਮੇਰੇ ਨਾਲ ਘਰ ਭਰਿਆ।
ਫਿਰ ਪੰਗਾ ਲੈ ਹੋ ਜਾਂਦਾ।
ਉਧਰ ਮਾਮਾ ਮੈਨੂੰ ਕਹੀ ਜਾਂਦਾ, ਮਾਮੇ ਦੀ ਉਮਰ ਪਤਾ ਕਿੰਨੀ ਦੇਖ ਲੈ, ਕਿੰਨੀ ਉਮਰ ਭਲਾ ਮਾਮੇ ਦੀ?
ਆਏ ਹੋ ਜਾਂਦਾ। 60 ਕੁ ਸਾਲ, 50-60 ਸਾਲ ਹੋਣੀ ਆ।
ਫੇਰ ਉੱਪਰ ਨੂੰ ਦੇਖੀ ਜਾਂਦੇ ਤੁਸੀਂ ਕੈਮਰੇ 'ਚ ਕਰ ਦਿੰਦੇ, ਮੈਨੂੰ ਇਹ ਬਹੁਤ ਅਜੀਬ ਲੱਗਦਾ ਜਦ ਉੱਪਰ ਨੂੰ ਝਾਕਦੇ ਤੁਸੀਂ, ਐਡੇ ਐਡੇ ਡੇਲੇ ਬਾਹਰ ਨੂੰ ਆ ਨਿਕਲੇ।
ਆਏ ਤੈਨੂੰ ਡੇਲੇ ਕਹਿੰਦਾ।
ਨਹੀਂ, ਮੈਂ ਕਿਆ ਕਰਾਂ, 50-60 ਸਾਲ ਉਮਰ ਹੋਣੀ ਬਾਬੇ ਦੀ।
ਨਾ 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 ਨਾ, ਮਾਮੇ ਦੀ ਉਮਰ 60 ਤੋਂ ਵੀ ਪਲੱਸ ਆ, 65 65 ਦੇ ਲਗਭਗ ਆ।
ਅੱਛਾ।
ਹੈਂ, ਹੁਣ ਉਹ ਗੱਡੀ ਚਲਾਉਂਦਾ ਵਿਚਾਰਾ, ਠੀਕ ਹੈ ਨਾ, ਵੀ ਗੱਡੀ ਚਲਾਉਂਦਾ।
ਹੂੰ।
ਮਾਮੇ ਨੇ ਮੈਨੂੰ ਦੋ ਤਿੰਨ ਵਾਰ ਕਹਿ ਲਿਆ, ਕਹਿੰਦਾ ਭਾਣਜੇ ਮੇਰੇ ਨਾਲ, ਕਹਿੰਦਾ ਵੀ ਇੱਕ ਦੋ ਚੱਕਰ ਲਵਾ ਦੇ।
ਹਾਂ।
ਹੈਂ, ਫਿਰ ਮੇਰੇ ਇੱਧਰ ਆਪਣੇ ਕੰਮਾਂ ਰੁਝੇਵਿਆਂ ਚੋਂ ਨਹੀਂ ਫਿਰ ਫੁਰਸਤ ਮਿਲਦੀ ਹੈਗੀ। ਦਿਲ ਤਾਂ ਮੇਰਾ ਵੀ ਕਰਦਾ ਜਾਣ ਨੂੰ, ਇਹੋ ਜਿਹੀ ਗੱਲ ਨਹੀਂ।
ਹੁਣ ਮਹੀਨੇ ਤੱਕ ਤੁਹਾਡੇ ਸਾਲੇ ਨੇ ਆ ਜਾਣਾ।
ਉਹ ਫਿਰ ਉਹ ਤਾਂ ਉਹ ਕਿਤੇ 2 ਜਾਂ 3 ਦਿਨ ਉਹਨੇ ਪਤਾ ਨਹੀਂ ਕਿੱਥੇ ਅਮਰੀਕਾ ਕੈਨੇਡਾ
ਫਿਰ ਉਹਦੇ ਨਾਲ ਵੀ ਘੁੰਮਣਾ ਫਿਰਨਾ ਤੁਸੀਂ।
ਉਹਨਾਂ ਆਪਣੀ ਬੀਬੀ ਨਾਲ ਮੀਆਂ ਬੀਬੀ ਦੋਨੇ ਜਾਣਗੇ, ਅਸੀਂ ਵਿੱਚ ਕਾਹਤੇ ਜਾਵਾਂਗੇ?
ਘੁਮਾਉਣਾ ਮੈਨੂੰ। ਨਾ ਨਾ ਜਿਕਣਾ ਉਹਨਾਂ ਨੇ ਕਿਤੇ ਗੁਰੂ ਧਾਮਾਂ 'ਚ ਦਰਸ਼ਨ ਮੇਲੇ ਕਰਨੇ ਇਕੱਠੇ ਜੇ ਫਿਰ ਜਾ ਸਕਦੇ ਸੀ।
ਹਾਂ ਫਿਰ ਚੱਲ। ਹਾਂ,
ਜਿਹੜੇ ਉਹਨੇ ਆਪਣੇ ਸਾਕ ਸੰਬੰਧੀਆਂ ਦੇ ਜਾਣਾ, ਉਹ ਤਾਂ ਹੁਣ ਆਪੇ ਜਾਊਗਾ।
ਉਹ ਤਾਂ ਆਪਣੀ ਬੀਬੀ ਨਾਲ ਜਾਊਗਾ,
ਹੂੰ, ਸੁਰਿੰਦਰ ਨਾਲ।
ਰਿਸ਼ਤੇਦਾਰਾਂ ਚ। ਹਾਂ, ਸੁਰਿੰਦਰ ਨਾਲ।
ਹਾਂ
ਵਧੀਆ ਗੱਲ ਆ।
ਨਹੀਂ, ਸਾਡਾ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ।
ਹਾਂ, ਫਿਰ ਮੈਂ ਮਾਮੇ ਨੂੰ ਕਿਹਾ, ਮੈਂ ਮਾਮੇ ਵੀ ਇੱਕ ਅੱਧਾ ਗੇੜਾ ਲਵਾ ਦੇਣਾ ਮੈਂ।
ਨਹੀਂ, ਮੇਰੇ ਹਿਸਾਬ ਨਾਲ ਹਾਂ ਤੂੰ ਜਾ ਜਾ, ਜ਼ਰੂਰੀ ਬਣਦਾ ਜਾਣਾ, ਕਿਉਂਕਿ ਕੰਮ ਆ ਵਿੱਕੀ, ਜਾਣਾ ਬਣਦਾ ਤੇਰਾ।
ਹੁਣ ਪ੍ਰਿੰਸ ਉੱਧਰ ਗਿਆ ਵਾ, ਮੈਂ ਉਹਦੀ ਲੋਕੇਸ਼ਨ ਖੋਲ ਕੇ ਦੇਖੀ, ਮਨਾਲੀ ਕੀ ਨਹੀਂ।
ਹਾਂ,
ਉਹ ਉੱਧਰ ਕੱਲ੍ਹ ਦਾ ਉੱਧਰ ਹੀ ਫਸਿਆ ਵਾ, ਲੈਂਡ ਸਲਾਈਡਿੰਗ ਹੋਈ ਵੀ ਕਿਤੇ ਰਸਤੇ 'ਚ, ਭੂੰਤਰ ਤੇ ਥੋੜ੍ਹੀ ਜਿਹੀ ਗਾਹਾਂ ਗੱਡੀ ਖੜੀ ਹੈ।
ਕਿਉਂਕਿ ਹੁਣ ਤੂੰ ਆਪ ਸੋਚ, ਮਾਮਾ ਕੱਲਾ ਹੈ ਨਾ, ਇੱਕ ਉੱਪਰ ਤੇ ਵਿਚਾਰਾ ਸ਼ੂਗਰ ਦਾ ਵੀ ਮਰੀਜ਼ ਆ ਬਈ ਤੇਰਾ ਮੇਰੇ ਹਿਸਾਬ ਦੇ ਨਾਲ ਤਾਂ ਤੇਰਾ ਜਾਣਾ ਬਣਦਾ।
ਹੂੰ, ਹਾਂ, ਜਾਣਾ ਮੈਂ ਤਾਂ ਆਪ ਠੰਡੀਆਂ
ਐਨੀ ਤੈਨੂੰ ਔਖੀ
ਆ ਕਿਆ ਕਰਦੀ ਆ?
ਠੰਡੀਆਂ, ਮੈਂ ਤਾਂ ਠੰਡੀਆਂ ਠੰਡੀਆਂ ਵਾਦੀਆਂ 'ਚ, ਲੈ
ਤੂੰ ਜ਼ਿਆਦਾ ਕਹਿ। ਹਾਂ,
ਨਹੀਂ ਨਹੀਂ, ਬਣਦਾ ਜਾਣਾ।
ਠੰਡੀਆਂ ਠੰਡੀਆਂ ਵਾਦੀਆਂ 'ਚ ਜਾਣ ਨੂੰ ਮੇਰਾ ਵੀ ਦਿਲ ਕਰਦਾ।
ਤਾਂ ਹੀ ਨਹੀਂ ਅਸੀਂ ਵਾਦੀਆਂ ਚ ਨਿਕਲ
ਨਹੀਂ, ਇੱਕ ਅੱਧਾ ਗੇੜਾ
ਹਾਂ
ਗਏ।
ਲਾਇਆ ਬੇਸ਼ੱਕ ਦੀ ਤੂੰ ਵੀ ਜਿਵੇਂ ਉਹ ਜਿਹੜਾ ਤਾਂ ਮੁੱਕਾ ਜਿਹਾ ਵੱਜਿਆ ਨੱਕ ਅੱਖਾਂ 'ਚ ਪਾਣੀ ਨਹੀਂ ਰੁਕਦਾ।
ਹਾਂ, ਫਿਰ ਤੁਸੀਂ ਰੋਂਦੇ ਕਾਹਨੂੰ ਆ? ਇੰਨਾ ਜ਼ੋਰ ਕੇ ਵੀ ਨਹੀਂ ਮਾਰਿਆ ਮੈਂ, ਕੜਾ ਹੀ ਵੱਜਿਆ ਇਕੱਲਾ।
ਉਹ ਨਹੀਂ, ਆਹ ਚੀਜ਼ ਹੈ ਜਿਹੜੀ ਕਿੰਨੇ ਉਹ ਵੱਜਦੀ ਹੈ।
ਹਾਂ ਹਾਂ, ਹੱਡੀ ਜੀ ਪਰ ਵੱਜ ਗਿਆ ਨਾ ਕੜਾ।
ਹਾਂ, ਚੱਲ ਕੋਈ ਨਾ। ਉਹ ਨਹੀਂ, ਮੇਰੇ ਹਿਸਾਬ ਨਾਲ ਤਾਂ ਜਾਣਾ ਬਣਦਾ।
ਹੂੰ।
ਪਤਾ ਕਿਆ, ਤੂੰ ਅੱਜ ਗਿਆ, ਕੱਲ ਦਾ ਦਿਨ ਰਿਹਾ, ਪਰਸੋਂ ਨੂੰ ਆ ਜਾ।
2 ਦਿਨ ਚ ਮੁੜ ਆਉਣੀ ਗੱਡੀ, ਅੱਜ ਗਿਆ ਕੱਲ੍ਹ ਨੂੰ ਮੁੜ ਆਉਣੀ ਭਰ ਕੇ ਸ਼ਾਮ ਤੱਕ, ਪਰਸੋਂ ਨੂੰ ਬੱਸ ਵਾਪਸੀ ਆ।
ਹਾਂ ਬਸ। ਹਾਂ ਬਸ, ਫਿਰ ਕਿਆ ਹੁੰਦਾ।
ਚੱਲ ਕੋਈ ਨਹੀਂ, ਆਏ ਤਾਂ ਸਾਰੇ ਰਿਹਾ ਮਾਮਾ।
ਹਾਂ, ਕਿਉਂਕਿ ਉਹ ਵੀ ਗੱਲ ਹੈਗੀ ਆ।
ਮੈਂ ਆਏ ਤਾਂ ਹੁਣ ਜਿੱਦਣ ਹੁਣ ਪਰਸੋਂ ਭਰਿਆ ਉਹਨੇ, ਕੁਫਰੀ ਕੋਲ ਤੇ ਸੇਬ ਭਰ ਕੇ ਆਇਆ।
ਹੂੰ
3:30 ਵਜੇ ਤੁਰਿਆ, ਰਾਤ ਨੂੰ 2:30 ਵਜੇ ਗੱਡੀ ਉਹਨੇ ਉਹ ਲਾਤੀ ਉੱਥੇ ਤੇਰੇ ਫਰੂਟ ਮੰਡੀ 'ਚ ਪੰਚਕੂਲੇ।
ਸੀਸਾ ਫੁੱਟ ਗਿਆ।
ਹੂੰ।
2:30 ਵਜੇ ਤੋਂ ਸੁੱਤਾ ਪਿਆ, ਸ਼ਾਮ ਨੂੰ 4:30 ਵਜੇ ਗੱਡੀ ਖਾਲੀ ਹੋਈ। ਹੁਣ ਅੱਜ ਫੇਰ ਤੁਰਿਆ ਹੋਇਆ ਉੱਧਰ ਨੂੰ ਉਹ।
ਚਲ
ਮੈਂ ਫਿਰ ਲੋਕੇਸ਼ਨ ਦੱਸ ਦੇ ਮੈਨੂੰ।
ਚੱਲ ਕੋਈ ਨਾ, ਦੇਖ ਲਈ ਜਿਵੇਂ ਠੀਕ ਲੱਗਿਆ। ਮੇਰੇ ਹਿਸਾਬ ਨਾਲ ਤਾਂ ਜਾਣਾ ਬਣਦਾ ਤੇਰਾ।
ਚਲੋ ਕੋਈ ਨਹੀਂ, ਦੇਖੂੰਗਾ ਹੁਣ। ਮਾਮੇ ਨੇ ਅਜੇ ਮੈਨੂੰ ਫੋਨ ਵੀ ਨਹੀਂ ਕਰਿਆ ਮੁੜ ਕੇ।
ਹੂੰ ਹੂੰ।
ਜਿੱਦਣ ਦਾ ਇੱਕ ਵਾਰੇ ਕਿਹਾ ਤਾਂ ਉਹਨੇ, ਜਿੱਦਣ ਗੱਡੀ ਲੈ ਕੇ ਗਿਆ ਤਾਂ ਪਹਿਲੇ ਦਿਨ ਕਹਿੰਦਾ ਮਾਮੇ ਮੇਰੇ ਨਾਲ ਵੀ ਚੱਕਰ ਲਵਾ ਦੀ। ਮੈਂ ਕਿਹਾ ਕੋਈ ਨਹੀਂ ਦੇ।
ਉਹ ਕਿਤੇ ਹੋਊਗੀ ਉਹਦੇ ਦਿਲ ਦੇ ਵਿੱਚ ਵੀ ਥਕਾਵਟ ਜੀ ਮਹਿਸੂਸ, ਤਾਂ ਹੀ ਕਿਹਾ ਉਹਨੇ।
ਹੋ ਜਾਂਦੀ ਹੈ, ਹੋ ਜਾਂਦੀ ਹੈ।
ਹਾਂ, ਹੋ ਜਾਂਦੀ ਹੈ।
ਚਲੋ ਜੀ, ਹੁਣ ਜੈਸਮੀਨ ਦਾ ਫੋਨ ਆ।
ਚੱਲ ਕੋਈ ਨਾ, ਜਾਇਓ ਤੁਸੀਂ ਇੱਕ ਵਾਰ ਖਬਰ। ਰਾਤ ਦੇਖ ਲੈ ਢਿੱਲੀ ਸੀ ਇਹ।
ਹਾਂ ਚਲੋ ਕੋਈ ਨਹੀਂ ਜੀ, ਹੁਣ ਜੈਸਮੀਨ ਕੋਲ ਜਾ ਕੇ ਮਿਲਦੇ ਅਸੀਂ, ਦੇਖਦੇ ਹਾਂ ਬਾਕੀ ਸਮਾਚਾਰ ਕਿਆ ਬਣਦਾ ਕਿਆ ਨਹੀਂ। ਚੱਲ ਉੱਠ ਫਿਰ।
ਚੱਲਦੀ ਆ, ਚਲੋ।
ਪਹੁੰਚ ਗਏ ਜੀ ਜੈਸਮੀਨ ਕੋਲ ਅਸੀਂ। ਇਹ ਤਾਂ ਮੂੰਹ ਹੋਰ ਲੋਟਦਾ ਕਰੀ ਬੈਠੀ। ਬੁਲਾ ਪਹਿਲਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਸੋਚਦੀ ਹੈ?
ਮੈਂ ਸੋਚਦੀ ਹਾਂ ਜੀ ਸਰਪ੍ਰਾਈਜ਼ ਕਿੱਦਾਂ ਦੇਤਾ ਤੁਸੀਂ।
ਸਰਪ੍ਰਾਈਜ਼ ਤਾਂ ਤੇਰੀ ਮੰਮੀ ਨੇ ਦਿੱਤਾ ਵਾ ਸਾਨੂੰ,
ਉਹ ਆਉਂਦੀ ਨਹੀਂ ਹੈਗੀ।
ਹਾਂ ਹੋਰ।
ਲੈ ਸਾਡੀ ਮਾਸੀ
ਉਹਦੇ ਕਰਕੇ।
ਪਤਾ
ਪਹੁੰਚ ਜਾਂਦੀ ਆ।
ਉਹਦਾ ਜਮਾ ਹੀ ਨਹੀਂ ਆਣੇ ਦਾ ਟਾਈਮ ਲੱਗਦਾ ਉਹਦਾ।
ਨਹੀਂ, ਪਹਿਲਾਂ ਭੈਣ ਜੀ ਨੂੰ ਮਿਲੋ ਤੁਸੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਤਾ ਉਹਦਾ ਕੀ ਕੰਮ ਹੈ? ਮੈਨੂੰ ਕਹਿੰਦੀ ਤਿਆਰ ਹੋ ਜਾ ਵੀ ਜਾਸਮੀਨ ਦੀ ਆਪਾਂ ਨੇ ਵੀਡੀਓ ਦੇਖੀ ਵੀ ਚੱਲ ਉਹਦੀ ਕਵਰ ਲੈ ਆਉਂਦੇ।
ਹੂੰ।
ਮੈਂ ਕਿਹਾ ਚਲੋ ਵੀ ਤਿਆਰ ਹੋ ਗਈ। ਮੈਂ ਤਾਂ ਆਪਣਾ ਜਿਹੜਾ ਕੱਪੜੇ ਧੋਣੇ ਤੇ ਗਿੱਲੇ ਹੋਏ ਨੇ, ਚੱਲ ਨਹਾ ਕੇ ਕੱਪੜੇ ਪਾ ਲਏ।
ਹਾਂ।
ਭੈਣ ਜੀ ਆਪ ਉਵੇਂ ਬੈਠੇ। ਮੈਂ ਕਿਹਾ ਤੂੰ ਤਿਆਰ ਕਾਹਤੇ ਨਹੀਂ ਹੋਈ?
ਹੂੰ।
ਕਹਿੰਦੀ ਮੈਂ ਤਾਂ ਜਾਣਾ ਹੀ, ਤਾਂ ਤੁਸੀਂ ਕਾਹਨਾਂ ਨੇ ਜਾਣਾ।
ਲੈ।
ਟਾਈਮ ਤੇ ਹੀ ਮੁੱਕਰ ਗਈ।
ਆਇਓ ਕਰ ਜਦ ਮੰਮੀ।
ਫੇਰ ਕਹੋਗੇ ਤੁਸੀਂ ਮਾਸੀ ਮਾਸੀ ਕਰੀ ਜਾਂਦੇ ਸੀ, ਮਾਸੀ ਤਾਂ ਹੀ ਕਰਦੇ, ਮਾਸੀ ਸਾਡੇ ਕਹੇ ਤੇ ਆ ਜਾਂਦੀ ਆ।
ਇਹ ਮੌਕੇ ਉਹ ਮੁੱਕਰ ਗਈ। ਹਾਂ, ਠੀਕ ਹੈ, ਜੇ ਮੰਮੀ ਕਹੇ ਤੇ ਤੁਰੂਗੀ ਤਾਂ ਹੀ ਮੰਮੀ ਮੰਮੀ
ਫੇਰ ਮੈਂ ਕਿਹਾ, ਕਹਿੰਦੀ ਨਾ
ਤਾਂ ਹੀ ਮੰਮੀ ਮੰਮੀ ਕਰੂੰਗੇ ਅਸੀਂ।
ਕਰੂਗੀ।
ਫੇਰ ਕਹਿੰਦੀ ਤੁਸੀਂ ਮੇਰੀ ਵੀਡੀਓ 'ਚ ਕਹਿੰਦੇ ਕਿ ਆਹ ਖਾ ਕੇ ਜੀ ਕਰੂਗਾ ਤਾਂ ਆਹ ਜੀ ਕਰੂਗਾ, ਮੈਂ ਨਾਲ ਲੜੀ ਫਿਰ।
ਲੜਨਾ ਤਾਂ ਅਸੀਂ ਉਹਦੇ ਨਾਲ ਆ, ਜਾ ਕੇ ਲੜ ਕੇ ਆਣਾ ਸੀ
ਹੋਰ
ਕਹਿੰਦੀ ਤਾਂ ਹੈ ਮੈਂ ਆਉਣਾ ਆਉਣਾ, ਪਤਾ ਨਹੀਂ ਕਿੱਦਣ ਹੈ, ਨਹੀਂ ਮੈਨੂੰ ਪਤਾ।
ਪਤਾ ਨਹੀਂ ਕਿੱਦਾਂ ਦਿਨ ਆਊਗਾ ਉਹ, ਜਿੱਦਣ ਆਊਗੀ ਹਨਾ, ਜਿੱਦਣ ਉਹਦਾ ਜੀ ਕਰੂਗਾ ਵੀ ਅੱਜ ਨੂੰ ਅੱਜ ਜਾਵਾਂ।
ਅੱਛਾ, ਸਤਿ ਸ਼੍ਰੀ ਅਕਾਲ ਬੋਲ।
ਬੁਲਾ ਹੁਣ ਸਤਿ ਸ੍ਰੀ ਅਕਾਲ ਬੁਲਾ।
ਹੁਣ ਬੁਲਾਓ ਜੀ ਨੂਰ ਦੀ ਸੱਸ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਨਾਨਿਆਂ ਨੂੰ।
ਤੂੰ ਠੀਕ?
ਨਾਨੂ ਨੂੰ ਤਾਂ ਬੁਲਾਈ ਨਹੀਂ। ਨਾਨੂ ਸਾਨੂੰ ਪਤਾ ਨਹੀਂ ਕਿਹੜੀ ਕਿਹੜੀ।
ਹਾਂ, ਸਤਿ ਸ਼੍ਰੀ ਅਕਾਲ ਨਾਨੂ।
ਹਾਂ,
ਸਤਿ ਸ਼੍ਰੀ ਅਕਾਲ ਨਾਨੂ।
ਆਏ ਆਏ ਗੁੱਗੂ।
ਤੂੰ ਠੀਕ ਹੈ?
ਤੂੰ ਵੀ ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ।
ਇਹ ਤਾਂ ਸਤਿ ਸ਼੍ਰੀ ਅਕਾਲ ਬਾ ਤੁਰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਦੀਦੀ ਉੱਧਰ ਦੇਖਦੀ ਨੂੰ।
ਅੱਜ ਹੀ ਸ਼ਾਮ ਹੈ।
ਇੱਕ ਆ ਹਾਂ, ਇਹ ਡਰ ਗਈ।
ਕਾਲ ਕਰੋ, ਸਤਿ ਸ਼੍ਰੀ ਅਕਾਲ।
ਇਹਨੂੰ ਮੈਂ ਪਹਿਲਾਂ ਆਉਂਦੇ ਨੇ ਕਹਿ ਤਾ ਨਾ ਵੀ ਜੈਸਮੀਨ ਨੂੰ ਲੈਣ ਆਇਆ, ਵੀ ਤੂੰ ਕੰਮ ਬਹੁਤ ਕਰਾਉਂਦੀ ਜੈਸਮੀਨ ਤੇ। ਹਾਂ, ਇਹ ਡਰ ਗਈ ਵੀ ਪਤਾ ਨਹੀਂ ਕਿਹੜਾ ਕੰਮ ਕਰਾ ਲਿਆ।
ਆ ਦੇਖ ਲੈ, ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਦੇ ਆ, ਬੁਲਾ ਲਈ।
ਆਏ ਤੇਰੀ
ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਊ, ਬਾਊ ਪੁੱਤ, ਸਤਿ ਸ਼੍ਰੀ ਅਕਾਲ,
ਬਾਅਦ ਵਿੱਚ।
ਓਏ ਮੇਰਾ ਪੁੱਤ
ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ।
ਕਾ ਕਰਦਾ ਫਿਰਦਾ?
ਹੌਲੀ ਹੌਲੀ ਹੱਥ ਜਾਂਦਾ ਤੇਰੇ ਕੋਲ।
ਉਹੀ ਬਥੇਰਾ ਸਤਿ ਸ੍ਰੀ ਅਕਾਲ ਬੁਲਾਉਣ ਨੂੰ ਉੱਧਰ। ਸਤਿ ਸ੍ਰੀ ਅਕਾਲ ਨਾਨਿਆਂ ਨੂੰ, ਸਤਿ ਸ੍ਰੀ ਅਕਾਲ ਨਾਨਿਆਂ ਨੂੰ।
ਨਹੀਂ, ਹੁਣ ਠੀਕ ਆ ਤਾਂ?
ਹੈਂ।
ਹਾਂ, ਠੀਕ ਆ।
ਹੁਣ ਕੋਈ ਹੁਣ ਤਕਲੀਫ ਤਾਂ ਨਹੀਂ?
ਨਾ ਨਾ,
ਅੱਛਾ ਅੱਛਾ।
ਫਿਰ ਵੀ ਜਾਇਆ ਇੱਕ ਵਾਰੀ।
ਆ ਜਾਏ ਹੋਗੇ ਡਾਕਟਰ ਕੋਲ ਕਦੀ ਵਾਰ।
ਹਾਂ, ਫਿਰ ਵੀ ਜਾਇਆ।
ਚੱਲ ਲੋਕਲ ਆ, ਕਿੰਨਾ 20 ਮਿੰਟ ਅੱਧਾ ਘੰਟਾ ਲੱਗਦਾ ਸਾਰਾ ਜਾਣ।
ਹੋਰ
ਆਏ ਆ ਫਿਰ ਨਾ ਵੀ ਜੇ ਬਾਅਦ ਚ ਜਾ ਕੇ ਕਹਿਣ ਲੱਗ ਜਾਂਦੀ ਆ ਉਹ ਵੀ ਵੀ ਤੁਸੀਂ ਜਦੇ ਕਾਹਤੇ ਨਹੀਂ ਆਏ।
ਹਾਂ, ਉਹੀ ਫਿਰ ਖਿਜਣ ਆ ਜਾਂਦੀ ਨਾ ਪਿੱਛੇ ਆਏ ਵੀ ਜਦੇ ਨਹੀਂ ਆਉਂਦੇ ਹੈਗੇ ਤੁਸੀਂ।
ਹਾਂ, ਚੱਲ ਕੋਈ ਨਹੀਂ।
ਜਾਣਾ ਵੀ ਫਰਜ਼ ਬਣਦਾ ਜ਼ਰੂਰੀ, ਜੇ
ਹਾਂ,
ਹੂੰ ਹੂੰ ਨਹੀਂ, ਇਹ ਤਾਂ ਤਿਆਰੀ 'ਚ ਜੈਸਮੀਨ, ਇਹ ਤਾਂ ਰਸਤੇ 'ਚ ਸਲਾਹ ਕਰਦੀ ਤੇਰੀ ਮਾਸੀ ਵੀ ਜੈਸਮੀਨ ਨੂੰ ਆਪਾਂ ਨੇ ਨਾਲ ਲੈ ਜਾਣਾ ਵੀ ਜੈਸਮੀਨ ਤੇ ਕੰਮ ਕੁੰਮ ਕਰਾਉਂਦੇ ਹੋਣੇ ਆ।
ਅਗਲਾ ਬੁਲਾਉਂਦਾ ਫਿਰ ਜਾਓ।
ਇਹ ਤਾਂ ਕਦੇ ਵੀ
ਬਹੁਤ ਕੰਮ ਮੈਨੂੰ ਤਾਂ ਸਾਰਾ ਦਿਨ ਦੀ ਉਹੀ ਨਹੀਂ ਫੁਰਸਤ ਤੇਰੀ, ਬਹੁਤ ਕਰੋ।
ਸਾਰਾ ਦਿਨ ਫੋਨ ਚਲਾਈ ਜਾਂਦੀ ਆ ਕਹਿੰਦੇ।
ਹੋਰ ਹੋਰ
ਉਹੀ ਤਾਂ ਹਟਾਉਣਾ ਇਹਦਾ, ਉਹੀ ਕੰਮ ਤਾਂ ਹਟਾਉਣਾ।
ਡਾਕਟਰ ਕਹਿੰਦਾ ਮੈਂ ਹਟਾ ਲਿਆ।
ਮੈਨੂੰ ਆਏ ਦੱਸੋ, ਡਾਕਟਰ ਕਹਿੰਦਾ ਰੈਸਟ ਕਰੋ ਮੰਨ ਲਓ, ਠੀਕ ਹੈ?
ਹਾਂ,
ਹਾਂ,
ਕਰਨਾ ਕਿਆ ਬੈੱਡ ਤੇ ਕਿੰਨਾ ਟਾਈਮ ਪਏ ਰਹੋਗੇ? ਫੋਨ ਵੀ ਇੰਨਾ ਟਾਈਮ ਚੱਲਦਾ ਨਹੀਂ, ਬੋਰ ਹੋ ਜਾਣਾ ਬੰਦਾ। ਵੀਡੀਓ ਦਾ ਕੰਮ ਵੀ ਨਹੀਂ ਹੈਗਾ ਇੰਨਾ, ਵੀਡੀਓ ਦਾ ਵੀ ਨਹੀਂ ਹੈਗਾ ਇੰਨਾ ਕੰਮ
ਫੋਨ ਪਰ ਵੀ ਅੱਕ ਜਾਂਦਾ ਬੰਦਾ ਚਲਾਉਂਦਾ ਫੋਨ ਕਿਹੜਾ ਕੋਈ। ਹੂੰ।
ਉਹ ਮੈਂ ਤਾਂ ਤੇਰੇ ਸਟੇਟਸ ਦੇਖ ਲੈਂਦਾ, ਕਦੇ ਉਹ ਸਾਹਮਣੇ ਸੋਫੇ ਪਰ ਪਏ ਬਿੰਦੇ ਦੀ ਬਣਾ ਦਿੰਦੀ ਹੈ ਰੀਲ, ਕਦੇ ਇੱਥੇ ਨੂਰ ਵਿਹੜੇ ਇਹਦੇ 'ਚ ਖੇਲਦੀ ਹੁੰਦੀ ਹੈ ਲੌਬੀ 'ਚ,
ਕਰਿਆ ਗਿਆ ਬੰਦਾ।
ਹਾਂ।
ਉਹਦੀ ਰੀਲ ਬਣਾ ਦਿੰਦੀ ਹੈ ਤੂੰ।
ਉਹ ਕਰੇ ਕਿਆ ਬੰਦਾ, ਕਿਆ ਮਾਸੀ, ਮੈਂ ਇਕੱਲੀ ਕਹਿੰਦੇ ਨੇ ਖਾਲੀ ਦਿਮਾਗ ਸ਼ੈਤਾਨ ਦਾ ਘਰ।
ਚਲ ਪਾਠ ਕਰ ਲਿਆ ਕਰ,
ਪੁੱਠਾ ਵੀ ਬਹੁਤ, ਸਾਰਾ ਦਿਨ ਵੀ ਨਹੀਂ ਚੱਲਦਾ ਪਰ ਇਹ ਵੀ ਤਾਂ ਸੋਚੋ।
ਹੂੰ
ਸੁਖਮਨੀ ਸਾਹਿਬ ਦਾ ਪਾਠ ਲਾ ਲਿਆ ਕਰ ਕੋਲ।
ਠੀਕ।
ਹੋਰ ਕਿਆ ਲਗਾਈ ਰੱਖਿਆ।
ਇਹ ਤਾਂ ਚੱਲਦਾ।
ਜੀ ਤਾਂ ਸੱਚੀ ਗੱਲ ਕਈ ਵਾਰ ਨਹੀਂ ਲੱਗਦਾ।
ਜੀ ਲੱਗਦਾ ਨਹੀਂ, ਕਈ ਵਾਰ ਫੋਨ ਦੇਖਣ ਨੂੰ ਵੀ ਰੂਹ ਕਰਦੀ, ਕਰੇ ਕਿਆ ਬੰਦਾ। ਰਵਿੰਦਰ ਹੁੰਦਾ ਨਹੀਂ, ਉਹਦੇ ਨਾਲ ਲੜ ਲਵਾਂ।
ਜਨਾਨੀ ਨਾਲ ਲੜ ਲਿਆ ਕਰ।
ਹਾਂ ਇੱਧਰ।
ਰਵਿੰਦਰ
ਅਸੀਂ ਲੜਨ ਆਉਣਾ ਹੁਣ ਤੁਹਾਡੇ ਘਰੇ 4 ਵਜੇ।
ਮੇਰੇ ਨਾਲ ਕਦੋਂ ਲੜਨਾ ਹੋਊਗਾ? ਮੇਰੇ ਨਾਲ ਦੇਖੋ ਭੈਣ ਜੀ, ਮੇਰੇ ਮੂੰਹ ਤੋਂ ਜਮੀ ਲੜਨਾ।
ਨਹੀਂ ਨਹੀਂ, ਮੈਂ ਤੁਹਾਡੇ ਘਰ ਲੜਨ ਆਉਣਾ ਮੰਮੀ ਨਾਲ।
ਲੜ ਆਉਣਾ ਏ।
ਦੀਦੀ ਕਹਿੰਦੇ ਅਸੀਂ ਲੜਨ ਆਉਣਾ ਹੈ।
ਤੁਸੀਂ ਵੀ ਆ ਜਾਓ।
ਨਾ ਉਹਦੇ ਗੱਲ ਆਉਣਾ ਆਪਣੀ ਮੰਮੀ ਗੱਲ, ਮੈਂ ਵੀ ਲੜਨਾ ਕੁੜਮੀ ਗੱਲ।
ਹਾਂ
ਵੀ ਆਉਂਦੀ ਨਹੀਂ ਹੈਗੀ ਉਹ।
ਠੀਕ ਹੈ, ਠੀਕ ਹੈ, ਮੈਂ ਤੁਹਾਡੇ ਨਾਲ ਆ।
ਹਾਂ, ਡਾਲ ਸੋਟੇ ਚੱਕ
ਹਾਂ, ਠੀਕ ਆ।
ਮੈਂ ਤੁਹਾਡੇ ਨਾਲ ਆ ਸਵਾ, ਠੀਕ ਹੈ, ਮੈਂ
ਕੇ ਆਉਣਾ।
ਹੋਰ ਉਹ ਆਉਂਦੀ ਨਹੀਂ ਹੈਗੀ ਉਹ, ਜਦ ਦੇਖੋ ਜਦੇ ਜਵਾਬ, ਜਦੇ ਦੇਖੋ ਜਦੇ ਜਵਾਬ।
ਵੀ ਲੜਨ ਨੂੰ ਤਿਆਰ ਆ। ਉਹ ਨਹੀਂ, ਫਿਰ ਨਾ ਉੱਥੇ ਜਾ ਕੇ ਮੈਨੂੰ ਮੇਰੀ ਜਠਾਣੀ ਦਾ ਵੀ ਸਾਥ ਦੇਣਾ ਪੈਣਾ ਨਾ।
ਲੈ
ਅੱਛਾ, ਤੇਰੇ ਤੂੰ ਦੇਖ ਲੈ।
ਵੀਡੀਓ ਚ ਕਮੈਂਟ ਆਉਂਦੇ ਆ ਵੀ ਮੰਮੀ ਨੇ ਸੱਦੀ, ਇਹਨਾਂ ਨੇ ਫੋਨ ਵਾਲਿਆਂ ਨੇ ਬਾਪ ਨਹੀਂ ਸੱਦਿਆ।
ਹਾਂ ਹਾਂ ਹਾਂ।
ਉਹ ਤਾਂ ਇਹ ਰੁੱਸ ਕੇ ਖੂੰਜੇ 'ਚ ਬੈਠੇ ਆ, ਮਾਸੀ ਚਾਚਾ ਸੱਦ ਲਏ ਤੀਆਂ ਨੂੰ।
ਲੈ
ਦੱਸ ਹੱਦ ਹੋਈ ਪਈ ਆ।
ਉਹ ਨਹੀਂ ਵੀਰ ਜੀ ਦਾ ਚੱਲ ਇੱਕ ਦਿਨ ਕੰਮ ਸੀ।
ਇਹਦੇ ਪਾਪਾ ਦਾ ਭਾਈ ਕੰਮ ਬਥੇਰਾ ਇੰਨਾ, ਇਹਦੇ ਪਾਪਾ ਦਾ ਕੰਮ ਬਾਹਰ ਦਾ, ਇਹ ਮੰਮੀ ਵਿਚਾਰੀ ਆਈ ਆ ਤਾਂ ਬਥੇਰਾ ਕਿਹਾ ਵੀ ਭਾਈ ਤੂੰ ਲੈ ਕੇ ਆਉਣੀ ਸੀ। ਇੱਥੇ ਅਸੀਂ ਅੱਡੇ ਵਡੀਕਦੇ ਤੇ ਵੀ ਜਾਊਗੀ ਸਾਡੇ ਆ।
ਹੋਰ ਕਿਆ।
ਆਏ ਨਹੀਂ ਪਤਾ
ਜਿਹੜੇ ਪਤਾ ਲੱਗਿਆ ਉਹ ਤਾਂ ਕੱਲੀ ਉਹਦੀ ਭੈਣ ਜੀ ਉਹ ਆਈ ਨਹੀਂ ਆ।
ਮੰਮੀ ਧੋਖੇਬਾਜ਼ ਹੈ ਇੱਕ ਨੰਬਰ, ਮਿੰਟ 'ਚ ਧੋਖਾ ਦੇ ਜਾਂਦੀ।
ਹੋਰ ਕੀ ਆ।
ਤੁਹਾਨੂੰ ਹੁਣ ਪਤਾ ਲੱਗਿਆ।
ਇਹ ਤੁਹਾਨੂੰ ਅੱਜ ਪਤਾ ਲੱਗਿਆ, ਮੈਨੂੰ ਪੁੱਛ ਕੇ ਦੇਖੋ ਤਾਂ ਟਾਈਮ ਟਾਈਮ ਚ ਮੁੱਕਰ ਜਾਂਦੀ ਆ।
ਉਹੀ ਹੈ। ਉਹ
ਹਾਂ।
ਤਿਆਰ ਕਰਾ ਦੂੰਗੀ,
ਤਾਂ ਪਹਾ ਇੱਕ ਨਹੀਂ
ਹੂੰ।
ਤਿਆਰ ਹੋ ਕੇ ਬੰਦਾ ਬੈਠ ਜੂਗਾ, ਟਾਈਮ ਤੇ ਹੀ ਮੁੱਕਰ ਜਾਂਦੀ ਆ, ਮੈਂ ਨਹੀਂ ਜਾਣਾ।
ਬਸ ਮੈਂ ਨਹੀਂ ਜਾਣਾ।
ਨਹੀਂ, ਮੰਮੀ ਦੇ ਦਿਲ ਦੇ ਮਨ 'ਚ ਇਹ ਗੱਲ ਹੋਊਗੀ ਵੀ ਪਹਾੜਾਂ ਨੂੰ ਚੱਲ ਜਾਣੀ ਆਏ ਨਹੀਂ ਪਤਾ ਪਹਾੜਾਂ ਨੂੰ ਵੀ ਕਿਆ ਲਹੂਰ ਹੁੰਦੇ ਆ।
ਉਹ ਜਦ ਹੁਣ ਪਹਾੜਾਂ ਨੂੰ ਗਈ ਸੀ ਬਈ ਲੜੋ ਲੜਾ, ਜੇ ਤਾਂ ਮੈਨੂੰ ਸੰਦੀਪ ਭੇਜਤਾ, ਫੇਰ ਤੂੰ ਦੇਖ ਲਈ, ਫੇਰ ਤੂੰ ਦੇਖ ਲਈ ਜਾਸਮੀਨ ਨਾਲ ਵੀ।
ਹੂੰ ਹੂੰ।
ਮੈਂ ਕਿਹਾ ਵੀ ਜਾਸਮੀਨ ਹੁਣ ਕਿਆ ਕਰਾਂ, ਮੈਂ ਵੀ ਪਾਪਾ ਵੀ ਕਹੀ ਜਾਂਦੇ ਲੈ ਕੇ ਜਾਣੀ ਆ, ਮੈਂ ਲੈ ਕੇ ਜਾਣੀ ਆ।
ਹਾਂ, ਵੀ ਆਪ ਤਿਆਰ ਨਹੀਂ ਹੁੰਦੀ ਉਹ।
ਹੋਰ ਮਸੀ ਮੰਨੀ।
ਮੰਨਦੀ ਨਹੀਂ ਜਾਣਾ ਬਸ।
ਉਹਨੂੰ ਕੁਛ ਆਂਦਾ ਮਾਸੀ ਢਿੱਲੀ ਆ, ਵੀ ਜਦ ਮੈਂ ਢਿੱਲੀ ਹੁੰਦੀ ਆ ਮਾਸੀ ਸਪੋਰਟ ਕਰਦੀ ਆ।
ਹਾਂ।
ਉਹ ਆਪਣੀ ਜਗ੍ਹਾ ਉਧਰ ਨੂੰ ਕਰਦੀ ਸੀ ਗੱਲਾਂ ਉਹ। ਚਲੋ ਜਿਹਦੇ ਬਾਬੇ ਨੇ ਮੱਥਾ ਟਿਕਾਉਣਾ ਨਾ ਟਿਕਾ ਹੀ ਲੈਣਾ, ਉਹ
ਬਸ।
ਚਾਚੀ ਗੱਲ ਤਾਂ ਪਤਾ
ਹੋ ਜਾਂਦੀ ਹੈ।
ਆ ਰੀਤ ਨੇ 2 ਦਿਨ ਤੇ ਪਹਿਲਾਂ ਕਿਹਾ ਮੈਂ ਪਹਾੜ ਨੂੰ ਜਾਣਾ।
ਰੀਤ ਨੇ ਲੱਛਣ ਦੇਖ ਲਓ।
ਦੋ ਦਿਨ ਪੂਰੀ ਝੱਟ ਲਾ ਰੱਖੀ ਉਹਨੇ।
ਹੂੰ।
ਇਹ ਮੰਮੀ ਨੇ ਪਤਿਆ ਲਿਆ ਉਹ ਵੀ ਕਿਸੇ ਪ੍ਰੋਗਰਾਮ ਪਰ ਗਏ ਹੋਏ ਆ ਕਰਨ ਆਪ ਕੇ ਮੰਮੀ ਕਹਿੰਦੀ ਲੱਕ ਪਰ ਹੱਥ ਧਰ ਕੇ ਕਹਿੰਦੀ ਬਾਹਰ ਨੂੰ ਗਏ ਤੇ ਸੀ, ਕਹਿੰਦੀ ਉਹ ਰੋਵੇ ਮੂਹਰੇ ਖੜਾ ਚੂੜੀਆਂ ਖਾ ਕੇ ਚੂੜੀਆਂ
ਲੈ ਉਹ ਦੱਸ ਦੱਸ
ਵੀ ਰੋਵੇ, ਵੀ ਰੋਵੇ ਇਹ।
ਸਾਰਾ ਕੁਛ ਦੱਸਿਆ ਉਹਨੇ ਵੀ ਉੱਥੇ ਡੀਜੇ ਲੱਗੇ ਵੇ ਤੇ
ਡੀਜੇ ਲੱਗੇ ਹੋਏ ਤੇ ਮੈਂ ਆਏ ਆਏ ਕਰਦੀ ਸੀ, ਆਏ ਆਏ ਆਏ।
ਲੈ ਵੀ ਮੈਂ
ਇਹ ਮੇਰੀ ਬਾਰੀ ਆ ਜਿਹੜੀ ਹੇਠਾਂ ਹੇਠ ਸਿੱਧਿਓ।
ਆ ਦੇ।
ਇਹ ਵੀ ਗਲੋਟੜੀ ਖਾਣ ਨੂੰ ਤਿਆਰ ਅੱਜ। ਲੈ ਲੈ, ਇਹ ਵਜਨ ਬਹੁਤ ਆ ਤੇਰੇ ਚ ਗਰਦਨ ਪਰ ਦੇ।
ਆਂਦੀ ਦੇਖੋ।
ਨਾ ਇਹਨੂੰ ਚਾਹੀਦਾ, ਇਹਦਾ ਹੁੰਦਾ।
ਅੱਛਾ ਅੱਛਾ ਅੱਛਾ।
ਆਏ ਨਹੀਂ ਕਰੀ ਦਿੰਦਾ ਪੁੱਤ, ਗਰਦਨ ਗਰਦਨ ਵਿੰਗੀ ਹੋ ਜਾਂਦੀ, ਨਾੜ ਚੜ ਜਾਂਦੀ ਹੁੰਦੀ ਗਰਦਨ ਦੀ, ਪਤਾ ਤੈਨੂੰ?
ਹੁਣੇ ਕਰਨ ਲੱਗੀ ਆ ਇਹ।
ਫਿਰ ਲੋਂਦੀ ਫਿਰੂੰਗੀ, ਫਿਰ ਛੱਤ ਤੇ ਦੇਖ ਵੀ ਨਹੀਂ ਹੋਣਾ।
ਇਹ ਦਾਦੀ ਨਾਲ ਪਿਆਰ ਵੰਡਦਾ।
ਹੋਰ ਬਹੁਤ ਕਰ ਸਵੇਰ ਤੇ ਸ਼ਾਮ ਤੱਕ ਝੂਠ ਵਾਸਤੇ ਹੁੰਦਾ ਨਹੀਂ ਤਾਈ।
ਕਿਆ ਕਹਿੰਦੀ ਹੈ?
ਚੁੱਚੂ ਕਰ ਲਿਆ ਮੇਰੇ ਵੀਰੇ ਨੇ ਫੇਰ।
ਅੱਛਾ
ਚੂਚੂ ਕਰ ਲਿਆ, ਚੂਚੂ ਕਰ ਲਿਆ, ਚੂਚੂ ਕਰ ਲਿਆ, ਚੂਚੂ ਕਰ ਲਿਆ ਨਾ। ਏ ਭਾਈ।
ਦੇਖੀ ਲੈ।
ਇਹ ਕਾ ਕਰਦੀ
ਬਸ ਕੁੰਡਾ ਦਿੰਦਾ ਪਿੱਛੇ।
ਨੂਰ, ਨੂਰ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਬਾਜ ਸੱਚੀ
ਇੱਧਰ ਨੂੰ ਮੂੰਹ ਕਰਕੇ ਪੁੱਤ ਮੇਰੇ ਕਿੰਨੀ ਨੂੰ
ਉਹ ਤਾਂ ਨਾਨੂ ਕਨੀ ਮੂੰਹ ਕਰ।
ਅੰਦਰ ਕਰ।
ਇੱਧਰ।
ਸਾਰੇ
ਸਾਰਿਆਂ ਨੂੰ।
ਪਰਸੋਂ ਦੀ ਗੱਲ ਸੁਣ ਲਓ।
ਹਾਂ।
ਇਹ ਨਾ ਕਿਸੇ ਕਿਸੇ ਕਮਰੇ 'ਚ ਜਾਂਦੀ, ਫਿਰ ਇਹਨੂੰ ਨੀਂਦ ਨਹੀਂ ਦੀ ਫੋਨ ਚੱਕੀ, ਕਦੇ ਰਵਿੰਦਰ ਕੋਲ, ਕਦੇ ਕਿਸੇ ਕੋਲ, ਕਦੇ ਕਿਸੇ ਕੋਲ। ਮੰਮੀ ਇਹ ਮੈਨੂੰ ਹੁਣ ਤੈਨੂੰ ਕਿੱਥੇ ਲੈ ਕੇ ਜਾਵਾਂ ਮੈਂ? ਕਹਿੰਦੀ ਮਾਂ ਨੂੰ ਚੱਲ। ਬੜੀ ਸੀਰੀਅਸ, ਬੜੀ ਸੀਰੀਅਸ, ਕਹਿੰਦੀ ਮਾਂ ਚੱਲ।
ਮਾਨਾ ਨੂੰ
ਜਦ ਮੈਂ ਦੇਖੀ ਉੱਪਰ ਚੜ੍ਹਦੀ ਆ।
ਐਂ ਕਰਦੀ ਆ ਇਹ।
ਬੱਜਿਆ ਆ, ਬੱਜਿਆ ਹੁਣ।
ਆ ਬੈੱਡ ਦਾ ਬਹੁਤ ਭੁਲੇਖਾ ਪੈਂਦਾ, ਜਿਹੜਾ ਕੰਡਾ ਜਾ ਨਾ ਇਹ ਸਾਲਾ ਬਹੁਤ ਕਸੂਤਾ ਵੱਜਦਾ ਕਈ ਵਾਰ ਲੱਤ ਪਰ।
ਕੋਈ ਨਾ, ਕੋਈ ਨਾ। ਕਈ ਵਾਰ ਗੋਡਾ ਵੱਜਦਾ ਰਾਤ ਨੂੰ ਪੁੱਤ, ਮੈਂ ਉੱਪਰ ਨੂੰ ਨਹੀਂ ਚੱਕ ਸਕਦੀ
ਹੇਠਾਂ ਹੇਠਾਂ ਅੱਡੇ ਬੈਠ ਨੂੰ।
ਆ ਮੜੇ ਹੱਥ ਲਾ ਦੋ ਜਸਮੀਨ ਜੱਸ ਨੂੰ।
ਤੈਨੂੰ, ਮੈਂ ਉੱਪਰ ਨਹੀਂ ਨਾ ਚੱਕ ਸਕਦੀ ਤੈਨੂੰ। ਵਾਹਿਗੁਰੂ,
ਚੱਲ ਚੱਲ।
ਹਾਏ ਵਾਹਿਗੁਰੂ ਜੀ।
ਵਾਹਿਗੁਰੂ।
ਹੇ ਵਾਹਿਗੁਰੂ, ਸਤਨਾਮ ਵਾਹਿਗੁਰੂ।
ਅੱਛਾ, ਵਾਹਿਗੁਰੂ ਕਰ ਦੇ।
ਫੇਰ ਅੱਬਾ ਦਾ ਕਹਦੇ, ਫੇਰ ਅੱਬਾ ਦਾ ਕਹਦੇ।
ਹਾਏ ਲੱਭਾ।
ਇਹ ਸਤਨਾਮ ਵਾਹਿਗੁਰੂ ਕਰੀ ਪੁੱਤ ਬੈਠ ਕੇ ਹੱਥ ਜੋੜ ਕੇ।
ਹਾਂ ਭਾਈ, ਪਾਠ ਬਹੁਤ ਸੋਹਣਾ ਕਰਦੀ ਨੂਰ। ਚੱਲ ਕਰਕੇ ਦਿਖਾ, ਚੱਲ ਚੱਲ ਚੱਲ, ਪਹਿਲਾਂ ਪਾਠ ਕਰਕੇ ਦਿਖਾ।
ਉਹ ਤੂੰ ਮੇਰੀ ਐਨਕ ਨਾ ਤੋੜ। ਬੈਠ ਕੇ ਕਰ ਪੁੱਤ, ਬੈਠ ਕੇ।
ਹੁਣ ਨਹੀਂ, ਹੁਣ ਨਹੀਂ ਜ਼ਿਆਦਾ ਇਹਨਾਂ ਨੂੰ ਕਹਿਣਾ, ਜਦ ਤੱਕ ਕਰਨਾ ਨਹੀਂ ਇਹਨਾਂ ਨੇ ਕੁਛ ਵੀ।
ਜਿੱਕਣਾ ਕਰਦਾ ਏ ਪੁੱਤ। ਨੂਰ,
ਰੀਤ ਦਾ ਵੀ ਆਹੀ ਕੰਮ ਹੈ।
ਨੂਰੇ,
ਤੂੰ ਬੜਾ ਸੋਹਣਾ ਅੱਖਾਂ ਮੀਚ ਕੇ ਹੱਥ ਜੋੜ ਕੇ ਸਤਿਨਾਮ ਵਾਹਿਗੁਰੂ ਕਰਦੀ ਆ।
ਬਹੁਤ ਕਰਦੀ ਹੈ।
ਰੀਤ ਦਾ ਵੀ ਕੰਮ ਹੈ, ਜੇ ਤਾਂ ਕੱਲੀ ਆ ਬਾਈ ਗੁਰਦੁਆਰੇ ਦੀ ਘੰਟੀ ਸੁਣ ਲਈ ਸ਼ਾਮ ਨੂੰ, ਫਿਰ ਤਾਂ ਬਹਿ ਕੇ ਆਪ ਕੱਲੀ ਕਰ ਲੂਗੀ ਪਾਠ। ਜੇ ਕਹਿੰਦੇ ਵੀ ਸਾਡੇ ਸਾਹਮਣੇ ਬਹਿ ਕੇ, ਫੇਰ ਨਹੀਂ ਕਰਨਾ, ਫਿਰ ਚਾਹੇ ਜ਼ੋਰ ਲਾ ਲੈ। ਇੱਕ ਪਰਮਾਤਮਾ ਬਾਬਾ ਜੀ ਜਸਮੀਨ ਦਾ ਧਿਆਨ ਰੱਖਿਓ ਜੱਚੀ ਦਾ।
ਇਹ ਵੀ ਲੱਗੀ ਵੀ ਬਾਹਰ।
ਜੱਚੀ ਕਹਿੰਦੇ ਆ, ਜੱਚੀ ਦਾ ਧਿਆਨ ਰੱਖਿਓ ਲੈ।
ਹਾਂ।
ਜਿੱਥੇ ਵੀ ਜਾਂਦੀ ਉੱਥੇ ਹੀ ਲੱਗ ਜਾਂਦੀ ਕਹਿਣ, ਕਿਤੇ ਵੀ ਜਾਵੇ ਗੁਰੂ ਘਰ ਦੇਖ ਲਵੇ ਜਦੇ ਕਹਦਾ
ਬਾਹਰ ਤੇ।
ਅੱਛਾ।
ਬਾਬਾ ਜੀ ਜੱਸੀ ਦਾ ਧਿਆਨ ਰੱਖਿਓ।
ਨਾ ਪੁੱਤ।
ਚੱਲ ਮਹਾਰਾਜ
ਪੁੱਤ ਸਤਿ ਸ੍ਰੀ ਅਕਾਲ ਬੁਲਾ ਦੇ, ਉਹ ਤਾਂ ਕਰਦੇ ਵਾਹਿਗੁਰੂ ਜੀ, ਵਾਹਿਗੁਰੂ ਸਤਿ ਕਰ।
ਮੈਂ ਤਾਂ ਤਰੀਕਾ ਲੈ ਬੁਲਾਈ ਚੱਲ।
ਨਹੀਂ, ਸਤਿ ਸ੍ਰੀ
ਕਰੂੰਗੇ।
ਅੱਛਾ, ਤੇਰਾ ਚਾਚੂ ਕਿੱਥੇ ਆ?
ਅਕਾਲ ਜੀ।
ਚਾਚੂ,
ਬਿੰਦਾ ਕਿੱਥੇ ਬਿੰਦਾ?
ਤਾਂ ਦੂਰ।
ਚੱਲ।
ਬਾਈ ਫਿਰ ਤਾਂ ਉਹਦੇ ਖੇਲੀ ਜਾਂਦੀ ਸੋਹਣੀ, ਬਾਈ ਫਿਰ ਤਾਂ ਆਕੜ ਜਾਂਦੀ ਹੈ।
ਪਾਪਾ।
ਸਾਰੇ ਨਿਆਣਿਆਂ ਦਾ ਹੀ ਹਾਲ ਹੈ।
2-3 ਦਿਨ ਰਵਿੰਦਰ ਨੇ ਸੋਹਣੇ ਕੱਢੇ ਨੇ।
ਰਾਤ ਵੀ ਤਾਂ ਰਾਤ ਕਹਿੰਦਾ ਇੱਧਰ ਹੀ ਜਾਣਾ, ਅੰਦਰ ਹੀ ਜਾਣਾ ਕਹਿੰਦੇ।
ਹਾਂ, ਕਹਿੰਦੇ ਰਵਿੰਦਰ ਨਾਲ ਸੋਹਣਾ ਲਾ, ਉਹਦੇ ਨਾਲ ਬਹੁਤ ਪਿਆਰ ਆਉਂਦਾ ਇਹਨੂੰ,
ਵਾਕਈ ਰਾਤ 10:45 ਹੋ ਗਈ, ਦੱਸ ਮੈਂ ਕਿਹਾ ਕਦ ਸੋਣਾ ਭਾਈ।
ਪਿਆਰ ਉਹਦੇ ਨਾਲ ਬਹੁਤ ਜ਼ਿਆਦਾ ਉਹਦੇ ਨਾਲ।
ਮੈਂ ਤਾਂ ਉਹਨੂੰ ਸੁਣਾਇਆ ਨਾ, ਇਹ ਵੀ ਸੌਣ ਤੇ ਆਉਂਦੀ, ਮੈਂ ਲੈ ਕੇ ਗਈ ਕਿੱਥੇ ਰੋਵੇ ਵੀ ਆਣ ਤੇ।
ਨਾ ਮੈਂ ਤਾਂ ਰੀਤ ਨਾ ਜੇ ਤਾਂ ਦਿਨ ਚ ਸੁੱਤੀ ਆ ਫਿਰ ਤਾਂ ਉਹਦਾ 11 ਪੱਕੇ ਆ, ਵੀ ਜੇ ਉਹ ਦਿਨ ਚ ਨਹੀਂ ਸੁੱਤੀ ਫਿਰ ਤਾਂ 8:30 ਵਜੇ ਅਸੀਂ ਉਹਨੂੰ ਸੁਲਾ ਦਿੰਦੇ ਆ।
ਫੋਨ ਚੱਕਦੇ ਲਾ, ਫੋਨ ਚੱਕਦੇ।
ਫੇਰ ਇਹ ਤਾਂ ਬਹੁਤ ਔਖਾ ਤੇ ਦਿਨੇ ਵੀ ਨਹੀਂ ਸੁੱਤੀ, ਰਾਤ ਨੂੰ ਵੀ ਨਹੀਂ ਸੌਣਾ ਨਹੀਂ ਛੇਤੀ ਨਾ।
ਫੋਨ ਤਾਂ ਲੱਗਦੇ ਫੋਨ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਚੜ੍ਹਦੀ ਕਲਾ 'ਚ। ਆ ਲਾਗੀ ਟੀ ਟੀ ਕਰਨ, ਕਹਿੰਦੀ ਮੇਰਾ ਫੋਨ ਕਾਹਤੇ ਚੱਕਿਆ? ਲੈ ਦੇ ਦਿਓ ਇਹਨੂੰ ਫੋਨ।
ਦਾਦੀ ਉਹਦੀ ਦਾ ਫੋਨ।
ਹਾਂ, ਕਿਹਦਾ ਫੋਨ ਆ? ਦਾਦੀ ਦਾ ਹੈ।
ਦੀ ਫੋਨ
ਕਿਹਦਾ ਫੋਨ ਆ?
ਜੇ ਮਾਂ ਚੱਕ ਲੂਗੀ ਤਾਂ ਦਾਦੀ ਚੱਕ ਲੂਗੀ, ਦਾਦੀ ਜੇ ਚੱਕਦੀ ਹੈ ਤਾਂ ਮਾਂ ਦਾ ਚੱਕਦੀ ਹੈ।
ਤੇਰਾ ਹੈ? ਦਾਦੀ ਦਾ ਹੈ। ਦਾਦੀ ਦਾ ਹੈ। ਦਾਦੀ ਦਾ ਹੈ। ਦਾਦੀ ਦਾ।
ਦੇ ਮੇਰਾ ਮੈਨੂੰ ਦੇ ਦੇ ਦੇ।
ਲੈ ਕਿਆ ਕਰਦੀ?
ਲੈ, ਕਿਆ ਬੋਲੀ ਉਹ? ਕਿਆ ਬੋਲੀ ਵਿੱਚ? ਮੈਂ ਤੋਤਾ।
ਮੈਂ ਤੋਤਾ ਚਾ ਤੋਤਾ ਮੈਂ ਨਾਲ ਚੱਲਦਾ। ਰੀਤ ਵੀ ਪਹਿਲਾਂ ਬਹੁਤ ਦੇਦੀ ਹੁੰਦੀ ਸੀ, ਨਾਨੀ ਚੱਲੀ ਮੋਰਨੀ, ਪਤਾ ਨਹੀਂ ਚੋਰਨੀ ਕਿਹੜਾ ਦਾ ਉਹ, ਨਾਨੀ ਤੇਰੀ ਮੋਰਨੀ ਕੋ ਚੋਰ ਲੈ ਗਏ, ਕਿਹੜਾ ਦਾ ਉਹ।